ਬੁਰਸ਼ ਵਾਲਾ ਜੁਗਾੜ ਘੈਂਟ ਲੱਗਿਆ ਤਾਂ ਜ਼ਰੂਰ ਉਹਨੂੰ ਲਾਈਕ ਸ਼ੇਅਰ ਕਰਿਓ, ਹਨਾ। ਪਹਿਲਾਂ ਇਹਦੇ ਨਾਲ ਖਾ ਲਿਆ, ਫਿਰ ਜਦੋਂ ਉਹਨੇ ਪਾਣੀ ਪੀ ਲਿਆ, ਨਾਲ ਦੇ ਪਾਸਾ ਘੁਮਾਓ। ਚਲੋ ਵੀ ਬੁਰਸ਼ ਸਟਾਰਟ ਕਰ ਦੋ। ਤੇ ਨਾਲ ਹੀ ਸਾਨੂੰ ਕਮੈਂਟ ਕਰਕੇ ਦੱਸੋ ਵੀ ਜਿਹੜੇ ਸਾਨੂੰ ਡਿੱਗਦੇ ਨੂੰ ਦੇਖਣਾ ਚਾਹੁੰਦੇ ਆ, ਬਸ ਉਹਨਾਂ ਪੱਲੇ ਕੱਲੀਆਂ ਉਡੀਕਾਂ ਰਹਿਣੀਆਂ।
Guys, ਮੇਰਾ
ਵੇਲੇ ਜਿਹੜੀ ਡੈਕੋਰੇਸ਼ਨ ਕੀਤੀ ਸੀਗੀ, ਉਹ ਦੇਖੋ ਝੰਡੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਉੱਤੇ। ਹਾਂ, ਜੱਸੇ ਭੱਟੀ ਦਾ ਚੇਲਾ ਹੈ ਪੁੱਤ, ਤਾਏ ਦਾ ਮੁੰਡਾ ਇਹਦਾ। ਹੰਸਾਂ ਦੀ ਜੋੜੀ, ਕੰਨਾ ਇੱਕ ਕੁੜੀ। ਸਤਿ ਸ੍ਰੀ ਅਕਾਲ। ਵਾਹ ਯਾਰ, ਸਪੀਡ ਨਾਲ, ਪੂਰੀ ਸਪੀਡ ਨਾਲ। ਵਾਹ ਓਏ, ਫਾਸਟ। ਮੇਰਾ ਆਸ਼ੀਰਵਾਦ ਤੁਹਾਡੇ ਨਾਲ ਹੈ। ਸਾਰੀ ਏਜ ਕੈਟਾਗਰੀ ਦੇ ਆ, ਸਾਰੇ ਬੱਚੇ ਲੱਗ ਰਹੇ ਆ ਵਾਰਮ ਅਪ ਕਰਨ। Good morning guys, welcome back my YouTube channel Dass Fitness ਤੇ ਇੱਕ ਨਿਊ ਵਲੌਗ ਤੁਹਾਡਾ ਕਰਦੇ ਹਾਂ ਸਵਾਗਤ। ਤੇ ਅੱਜ ਵੀ ਮਿੱਤਰੋ ਆਪਾਂ ਤੁਹਾਨੂੰ ਦਿਖਾਉਂਦੇ ਆ, ਜਿਵੇਂ ਸਾਈ ਬਣੀ ਹੋਈ ਹੈ ਇੱਥੇ, ਸੈਂਟਰ ਦਾ ਮਹਿਕਮਾ ਹੁੰਦਾ ਹੈ, ਜਿਹ 'ਚ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸਾਰਾ ਕੁਝ ਫ੍ਰੀ ਹੁੰਦਾ। 12 ਤੋਂ 18 ਸਾਲ ਦੀ ਏਜ ਵਾਲੇ ਬੱਚੇ ਟ੍ਰਾਇਲ ਦੇ ਸਕਦੇ ਆ ਤੇ ਉਹਨਾਂ ਦੀ ਹਾਈ ਅਚੀਵਮੈਂਟ ਹੋਊਗੀ, ਉਹ ਨਾਲ ਲੱਗ ਜਾਂਦੀ ਆ। ਤੇ ਦਿਖਾਉਂਦੇ ਆ, ਅੱਜ ਦੂਜਾ ਦਿਨ, ਅੱਜ ਉਹਨਾਂ ਦੇ ਗੇਮ ਟ੍ਰਾਇਲ ਨੇ, ਕੱਲ੍ਹ ਫਿਜ਼ੀਕਲ ਫਿਟਨੈਸ ਦੇ ਸੀਗੇ ਤੇ ਤੁਹਾਨੂੰ ਪੂਰਾ ਦਿਖਾਵਾਂਗੇ, ਕਰਿਓ ਇੰਜੋਏ। ਹਾਂਜੀ ਗਾਇਸ, ਅੱਜ ਇਹਨਾਂ ਦੇ ਗੇਮ ਟ੍ਰਾਇਲ ਨੇ ਤੇ ਮਤਲਬ ਵਾਰਮ ਅਪ ਹੋ ਗਿਆ ਸਟਾਰਟ। ਸਾਰੇ ਬੱਚੇ ਵਾਰਮ ਅਪ ਕਰੀ ਜਾਂਦੇ ਆ, ਫਿਰ ਬਾਅਦ ਚ ਉਹਨਾਂ ਤੋਂ ਬਾਲਾਂ ਮਰਵਾ ਕੇ ਦੇਖਣਗੇ। ਜਿੱਦਾਂ ਦਾ ਵੀ ਕੋਈ ਮਤਲਬ ਜਿਹੜੇ ਦੀ ਪੋਜੀਸ਼ਨ ਤੇ ਖੇਡਦਾ, ਉੱਦਾਂ ਦਾ ਦੇਣਗੇ ਫਿਰ ਇਹਨਾਂ ਨੂੰ ਟਾਸਕ। ਦੇਖੋ ਕਿਉਂ ਬਾਲਾਂ ਹੀ ਬਾਲਾਂ। ਸਾਰੇ ਬੱਚੇ ਲੱਗ ਰਹੇ ਆ ਵਾਰਮ ਅਪ ਕਰਨ ਤੇ ਆਪਣਾ ਪੱਠਾ ਵੀ ਆ ਗਿਆ, ਤੁਹਾਨੂੰ ਦਿਖਾਉਣਾ। ਹੋਰ ਫਿਰ ਕਾਇਮ ਹੈ? ਲੇਟ ਹੋ ਗਿਆ ਅੱਜ ਤੂੰ ਹਨਾ? ਇਹ ਅੱਜ ਤਾਂ ਪੂਰਾ ਬਣ ਕੇ ਆਏ ਹੈ, ਇੰਨ ਮਿੰਨ ਕਰਕੇ ਆਏ ਕੰਮ। ਸਾਰੀ ਏਜ ਕੈਟਾਗਰੀ ਦੇ ਆ, ਹਾਈਟ ਦੇ, ਕਿਸੇ ਦੀ ਛੋਟੀ ਹਾਈਟ ਹੈ, ਕਿਸੇ ਦੀ ਵੱਡੀ ਹਾਈਟ ਹੈ, ਹਨਾ? ਸਾਰੇ ਆਏ ਟ੍ਰਾਇਲ ਦੇਣ। ਸਾਹਿਬ ਨੂੰ ਆ ਬੱਚੇ ਯਾਦ ਕਰੀ ਜਾਂਦੇ ਆ। ਕੌਣ ਹੈ ਉਹ? ਜੱਸਾ। ਦੌੜ ਲਗਾਉਂਦੇ। ਵੀਰੇ ਨਾਲ ਹੈਂਡਸ਼ੇਕ ਕਰੋ ਪੁੱਤ, ਵੀਰੇ ਨਾਲ ਹੈਂਡਸ਼ੇਕ ਕਰੋ। ਸਾਹਿਬ ਦੇ ਫੈਨ ਨੇ ਬੱਚੇ। ਹੈਲੋ ਕਰੋ। ਹਾਂ, ਜੱਸੇ ਭੱਟੀ ਦਾ ਚੇਲਾ ਹੈ ਪੁੱਤ, ਤਾਏ ਦਾ ਮੁੰਡਾ ਇਹਦਾ। ਕੰਦੀ ਹੋ ਗਿਆ ਹੁਣ ਦੇਖੀ ਲੈ। ਚੈਟ ਕਰਕੇ ਦਿਖਾਣਗੇ, ਕਰਿਓ ਬਈ। ਵਾਹ ਯਾਰ, ਸਪੀਡ ਨਾਲ, ਪੂਰੀ ਸਪੀਡ ਨਾਲ। ਵਾਹ ਓਏ, ਹੈਂ, ਵੈਰੀ ਗੁੱਡ ਯਾਰ। 4-4 ਸਾਲ ਹੋ ਗਏ ਇਹਨਾਂ ਨੂੰ ਪ੍ਰੈਕਟਿਸ ਕਰਦਿਆਂ ਨੂੰ, ਹਜੇ ਇਹ ਸਾਰੇ 12-12 ਸਾਲਾਂ ਦੇ ਆ। Very good. Okay, okay, okay. ਆ ਜਾਓ ਸਰਦਾਰ ਜੀ, ਪੂਰੇ ਫਾਸਟ। ਹਾਂ।
ਸਹੀ ਹੈ ਯਾਰ, ਵੈਰੀ ਗੁੱਡ। ਚੱਕ ਦੋ ਅੱਜ ਰੇਸ, ਠੀਕ ਹੈ? ਮੇਰਾ ਆਸ਼ੀਰਵਾਦ ਤੁਹਾਡੇ ਨਾਲ ਹੈ। ਹੰਸਾਂ ਦੀ ਜੋੜੀ, ਕੰਨਾ ਇੱਕ ਕੁੜੀ, ਪੰਮੀ ਅੰਕਲ ਤੇ ਜੀਵਨ ਮਾਣੂਕੇ ਗਿੱਲਾਂ ਵਾਲਾ। ਹੋਰ ਅੰਕਲ ਜੀ, ਸਤਿ ਸ੍ਰੀ ਅਕਾਲ।
ਅੱਜ ਦੇਖਿਆ ਮੈਂ।
ਲਓ ਜੀ, ਸਰਵਿਸਾਂ ਤੇ ਉਧਰ ਲਿਬਰੋ ਖੜੇ ਆ ਬਾਲ ਨੂੰ ਕੰਟਰੋਲ ਕਰਨ ਵਾਸਤੇ। ਆਪਣੇ ਵਾਲਾ ਚੋਬਰ ਬਾਲ ਮਾਰੂ, ਹੁਣ ਦੇਖਦੇ ਆ। ਚੱਲ ਚੱਲ। Welcome guys, welcome. Babbu ਬਾਈ ਨੇ ਤਾਂ ਚੱਕ ਰੱਖਿਆ, ਝੂਟੀ ਦੇ ਰਿਹਾ ਬੱਬੂ ਬਾਈ, ਦੇਸੀ ਰਾਈਡਰ।
ਝੂਟੀਆਂ ਦੇ ਹੋ ਗਏ, ਝੂਟੀਆਂ ਦੇ ਹੋ ਗਏ, ਝੂਟੀਆਂ ਦੇ।
ਝੂਟੀਆਂ ਦੇ ਹੋ ਗਏ। Wow Babbu, thank you. ਹਾਂਜੀ ਮਿੱਤਰੋ, ਜਿਹੜੇ ਬੰਦੇ ਨਾ ਮਤਲਬ ਰੋਟੀ ਖਾਣ ਤੋਂ ਬਾਅਦ ਬਰੱਸ਼ ਨਹੀਂ ਕਰਦੇ ਹੈਗੇ ਹਨਾ, ਉਹਨਾਂ ਨੂੰ ਲੱਗਦਾ ਉਹ ਵੀ ਮਤਲਬ ਹੁਣ ਕੀ ਕਰਾਂਗੇ ਕਰਕੇ, ਤਾਂ ਉਹਨਾਂ ਵਾਸਤੇ ਇੱਕ ਨਵੀਂ ਤਰਕੀਬ ਸੋਚੀ ਅਸੀਂ ਨੇ, ਜੁਗਾੜ ਲਾਇਆ ਸੀ, ਉਹ ਤੁਹਾਨੂੰ ਦਿਖਾਉਣਾ ਜ਼ਰੂਰ, ਉਹਨੂੰ ਫੋਲੋ ਕਰੋ ਤੁਸੀਂ। ਬੈਠੇ ਬੈਠੇ ਪਹਿਲਾਂ ਰੋਟੀ ਖਾਧੀ, ਨਾਲ ਦੀ ਨਾਲ ਤੁਹਾਨੂੰ ਪਤਾ ਲੱਗੂਗਾ ਉਹਦਾ ਪਾਸਾ ਘੁਮਾਇਆ ਵੀ ਬੁਰਸ਼ ਵੀ ਕਰਨਾ। ਇਹ ਦਿਖਾਉਂਦੇ ਆ। ਆਹ ਦੇਖੋ, ਪਾਣੀ ਹੁੰਦਾ ਹੀ ਆਪਣੇ ਕੋਲ, ਦੇਖੋ ਸਾਰਿਆਂ ਕੋਲ, ਜਿਵੇਂ ਆਹ ਹਨਾ, ਪਹਿਲਾਂ ਇਹਦੇ ਨਾਲ ਖਾ ਲਿਆ, ਫਿਰ ਜਦੋਂ ਉਹਨੇ ਪਾਣੀ ਪੀ ਲਿਆ, ਨਾਲ ਦੀ ਨਾਲ ਪਾਸਾ ਘੁਮਾਓ। ਚਲੋ ਵੀ ਬੁਰਸ਼ ਸਟਾਰਟ ਕਰ ਦੋ। ਹੈ ਨਾ ਸਿਰੇ ਦੀ ਚੀਜ਼। ਇਹ ਸਪੈਸ਼ਲ ਉਹਨਾਂ ਵਾਸਤੇ ਹੀ ਬਣਾਇਆ ਹੈ ਨਾ, ਜਿਹੜੇ ਮਤਲਬ ਬੁਰਸ਼ ਨਹੀਂ ਕਰਦੇ ਹੈਗੇ, ਭੱਜਦੇ ਆ ਬੁਰਸ਼ ਕਰਨ ਤੋਂ, ਤਾਂ ਐਦਾਂ ਜੁਗਾੜ ਲਾਓ ਸਾਰੇ ਜਣੇ ਘਰੇ। ਚਮਚੇ ਨਾਲ ਬੁਰਸ਼ ਨੂੰ ਬੰਨ੍ਹ ਦਿਓ, ਨਾਲੇ ਬੰਦਾ ਆਪਣਾ ਪਹਿਲਾਂ ਖਾਣਾ ਖਾ ਲੇ, ਉਸ ਤੋਂ ਬਾਅਦ ਨਾਲ ਦੀ ਨਾਲ ਬੁਰਸ਼ ਕਰ ਲੇ। ਵੀ ਚੇਤਾ ਹੀ ਭੁੱਲਦਾ ਹੁੰਦਾ ਬੰਦੇ ਨੂੰ, ਚੇਤਾ ਕਰਾਉਣ ਵਾਸਤੇ ਆਏ ਅਸੀਂ। ਹਾਂਜੀ ਮਿੱਤਰੋ, ਜੇ ਤੁਹਾਨੂੰ ਬੁਰਸ਼ ਵਾਲੀ ਉਹਦਾ ਹਨਾ ਬੁਰਸ਼ ਵਾਲਾ ਜੁਗਾੜ ਘੈਂਟ ਲੱਗਿਆ ਤਾਂ ਜ਼ਰੂਰ ਉਹਨੂੰ ਲਾਈਕ ਸ਼ੇਅਰ ਕਰਿਓ, ਅੱਗੇ ਅੱਗੇ ਮਤਲਬ ਸ਼ੇਅਰ ਕਰਿਓ। ਜਿਹੜੇ ਬੰਦੇ ਤੁਹਾਡੇ ਨਹੀਂ ਯਾਰ ਬੇਲੀ ਬੁਰਸ਼ ਕਰਦੇ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ ਅੱਗੇ। ਤੇ ਨਾਲ ਹੀ ਸਾਨੂੰ ਕਮੈਂਟ ਕਰਕੇ ਦੱਸੋ ਵੀ ਹਾਂ ਜੀ ਭਾਜੀ, ਇਹ ਜੁਗਾੜ ਇੱਕ ਨੰਬਰ ਹੈ ਤੁਹਾਡਾ ਬੁਰਸ਼ ਵਾਲਾ, ਇਹਨੂੰ ਜ਼ਰੂਰ ਟਰਾਈ ਕਰੋ। ਤੇ ਜਿਹੜੇ ਬੰਦੇ ਨਹੀਂ ਬੁਰਸ਼ ਕਰਦੇ, ਉਹਨਾਂ ਨੂੰ ਇਦਾਂ ਦਾ ਕਰਕੇ ਦਿਓ, ਚਮਚੇ ਨਾਲ ਬੁਰਸ਼ ਬੰਨ੍ਹ ਕੇ। ਹਾਂਜੀ ਮਿੱਤਰੋ, ਆਹ ਛੋਟੀ ਜਿਹੀ ਕੁੜੀ ਨੇ ਸਾਰਾ ਸਾਫ਼ ਕਰਤਾ। ਹਾਂ ਪੁੱਤ, ਕੀ ਕਰ ਰਹੇ ਆ? ਸਫਾਈ ਕਰ ਰਹੇ ਆ? ਸਾਰਾ ਝਾੜੂ ਮਾਰਤਾ ਹੈ। ਠੀਕ ਹੈ, ਵੈਰੀ ਗੁੱਡ। ਉਰੇ ਖੇਡੋਗੇ ਫਿਰ ਬਹਿ ਕੇ? ਠੀਕ ਹੈ, ਬਾਏ ਬਾਏ। ਹੈਲੋ ਬਾਈ, ਕਿੰਨੀ ਪਿਆਰੀ ਕੁੜੀ ਹੈ ਇਹ ਸਾਡੀ। ਇਹ ਸਟੰਟਮੈਨ ਦੀ ਭੈਣ ਆ ਤੂੰ? ਚੰਗਾ। ਦਾ ਭੜਕਾ ਦੇਣਾ ਮੈਂ।
ਜਿਹੜੇ ਸਾਨੂੰ ਡਿੱਗਦੇ ਨੂੰ ਦੇਖਣਾ ਚਾਹੁੰਦੇ ਆ, ਬਸ ਉਹਨਾਂ ਪੱਲੇ ਕੱਲੀਆਂ ਉਡੀਕਾਂ ਰਹਿਣੀਆਂ।
ਗਾਇਸ, ਮੇਰਾ ਡੋਲਾ ਦੇਖੋ।
ਹਾਂ, ਜਿਹੜੇ ਸਾਨੂੰ ਡਿੱਗਦੇ ਨੂੰ ਦੇਖਣਾ ਚਾਹੁੰਦੇ ਆ, ਬਸ ਉਹਨਾਂ ਪੱਲੇ ਕੱਲੀਆਂ ਉਡੀਕਾਂ ਰਹਿਣੀਆਂ। ਇੱਕ ਮਹੀਨਾ, ਇੱਕ ਮਹੀਨਾ, ਇਹ ਬੰਦੇ ਨੂੰ ਚੈਲੰਜ ਕਰਤਾ ਮੈਂ, ਇੱਕ ਮਹੀਨੇ ਬਾਅਦ ਆ ਜੀਂ ਜਿੱਥੇ ਮਰਜੀ। ਆਪਣਾ ਸਾਹਿਬ ਬਡਰੁੱਖਾਂ ਵਾਲਾ। ਬੰਦ ਕਰਨ ਨੂੰ ਕਹਾਂ ਦੱਸ ਕੀ ਗਾਲਾਂ ਕੱਢ ਰਿਹਾ, ਬੋਲ, ਵਿੱਚ ਹੀ ਬੋਲ। ਕੀ ਦੁਖ ਰਿਹਾ? ਸਰੀਰ ਦੁਖ ਰਿਹਾ? ਜਿਹਦੇ ਕੋਲ ਵੀ ਦਵਾਈ ਕੋਈ ਮੈਡੀਸਨ ਹੈਗੀ ਹੈ ਸਰੀਰ ਦੁਖਣੋਂ ਹਟਾਉਣ ਵਾਲੀ, ਇਹਨੂੰ ਦੇ ਕੇ ਜਾਓ। ਹਾਂਜੀ ਮਿੱਤਰੋ, ਆਪਾਂ ਆ ਚੁੱਕੇ ਹਾਂ ਗਰਾਊਂਡ 'ਚ। ਗਰਾਊਂਡ 'ਚ ਮੁੰਡਿਆਂ ਨੇ ਰੌਣਕਾਂ ਲਾ ਰੱਖੀਆਂ ਨੇ, ਬਹੁਤ ਬੱਚੇ ਨੇ ਗਰਾਊਂਡ 'ਚ। ਓਹੋ, ਆਹ ਬੱਚੇ ਨੇ, ਓਹੋ ਹੋ। ਇਹ ਤਾਂ ਇਹ ਸਾਹਿਬ ਲੱਗਦਾ ਬਡਰੁੱਖਾਂ ਵਾਲਾ। ਸਾਹਿਬ ਜੀ, ਕੀ ਹਾਲ ਜੀ? ਸਤਿ ਸ੍ਰੀ ਅਕਾਲ ਜੀ। ਹੋਰ ਜਸਨ?
ਵਧੀਆ ਜੀ, ਵਧੀਆ। ਮੇਰੇ ਨੱਕ 'ਚ ਪਾ ਦੋ ਸਟਿੱਕ।
ਬੁਰਸ਼ ਕਰਕੇ ਆਈ ਹੈ ਜਸਨ?
ਹਾਂ, ਹੁਣੀ ਕਰਕੇ ਆਈ ਆ।
ਕਿਹਦੇ ਕਰਕੇ ਆਈ ਹੈ?
ਇੱਕ ਅਸੀਂ ਬੁਰਸ਼ ਵਾਲੀ ਤੁਹਾਨੂੰ ਉਹ ਦੱਸੀ ਹੈ ਸਕੀਮ ਵੀ ਜਿਹੜਾ ਬੱਚਾ ਬੁਰਸ਼ ਨਹੀਂ ਕਰਦਾ, ਉਹਦੇ ਚਮਚੇ ਨਾਲ ਬੁਰਸ਼ ਬੰਨ੍ਹ ਦਿਓ ਤੇ ਰੋਟੀ ਖਾਣ ਤੋਂ ਬਾਅਦ ਉਹਨੂੰ ਫਿਰ ਬੁਰਸ਼ ਵਾਲਾ ਪਾਸਾ ਫੜਾ ਦਿਓ ਚਮਚੇ ਦਾ ਉਲਟ ਕਰਕੇ। ਹਾਂਜੀ ਮਿੱਤਰੋ, ਆਪਾਂ ਆ ਗਏ ਅਖਾੜੇ 'ਚ। ਅਖਾੜੇ ਜਾ ਕੇ ਆਪਾਂ ਕਰਤੀ ਹੈ ਸਾਈਕਲ ਸਟਾਰਟ। ਅੱਧਾ ਘੰਟਾ ਸਾਈਕਲ ਕਰਾਂਗੇ, ਬਾਕੀ ਵਰਕਆਊਟ ਹੋਰ ਅੱਗੇ ਕਰਾਂਗੇ। ਹਾਂਜੀ ਗਾਇਸ, ਵਰਕਆਊਟ ਹੋ ਗਿਆ ਡਨ ਤੇ ਬੋਡੀ ਪੂਰੀ ਫਿੱਟ ਹੈ ਆਪਣੀ। ਸਿਕਸ ਪੈਕ ਵੀ ਕਮਿੰਗ ਸੂਨ ਵਾਲੀ ਕੰਮ ਹੋਆ, ਜਲਦੀ ਬਾਹਰ ਆਉਣਗੇ। ਤੇ ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਰੂਮ ਵੱਲ ਨੂੰ। ਤੇ ਮਿੱਤਰੋ, ਆਪਾਂ ਇੰਸਟਾਗ੍ਰਾਮ ਤੇ ਇੱਕ ਨਵਾਂ ਅਕਾਊਂਟ ਬਣਾਇਆ, Dass Fitness 97, ਉਹਨੂੰ ਵੀ ਸਾਰੇ ਜਾ ਕੇ ਕਰੋ ਫੋਲੋ ਤੇ ਆਪਣੇ ਨਾਲ ਜੁੜ ਜਾਓ ਜੇ ਫਿੱਟ ਹੋਣਾ। ਉਹ ਤੇ ਫਿਟਨੈਸ ਵਾਲੀਆਂ ਵੀਡੀਓ ਪਾਇਆ ਕਰਾਂਗੇ ਸਾਰੀਆਂ। ਓਕੇ ਜੀ। ਹਾਂਜੀ ਗਾਇਸ, ਆਪਾਂ ਬਾਹਰ ਰੋਡ ਤੇ ਆ ਚੁੱਕੇ ਹਾਂ ਤੇ ਹਵਾ ਬਹੁਤ ਘੈਂਟ ਚੱਲ ਰਹੀ ਹੈ ਤੇ ਮੌਸਮ ਵੀ ਹੁਣ ਚੇਂਜ ਹੁੰਦਾ ਜਾ ਰਿਹਾ ਥੋੜੀ, ਕਿਉਂਕਿ ਹੁਣ ਠੰਡ ਘਟ ਗਈ ਆ ਤੇ ਟ੍ਰੈਫਿਕ ਫੁੱਲ ਹੈ ਮਿੱਤਰੋ। ਬਸ ਤੁਹਾਡੇ ਭਾਈ ਨੂੰ ਸਪੋਰਟ ਕਰੋ, ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਦਾਸ ਫਿਟਨੈਸ ਨੂੰ ਫੈਲਾ ਦਿਓ ਪੂਰੇ ਵਰਲਡ 'ਚ। ਹਾਂਜੀ ਗਾਇਸ, ਆਪਣਾ ਵਲੌਗ ਹੋ ਰਿਹਾ ਇੱਥੇ ਹੀ ਐਂਡ। ਤੇ ਆ ਮੇਲੇ ਵੇਲੇ ਜਿਹੜੀ ਡੈਕੋਰੇਸ਼ਨ ਕੀਤੀ ਸੀਗੀ, ਉਹ ਦੇਖੋ, ਝੰਡੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਉੱਤੇ। ਠੀਕ ਹੈ ਗਾਇਸ, ਲਵ you all. ਆਪਣੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਆ ਕਰੋ। ਮਿਲਦਾ ਕੱਲ ਨੂੰ ਇੱਕ ਨਵੀਂ ਵੀਡੀਓ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਨਾਈਟ।